ਵੀਰ, ਮੈਂ ਟਰੈਕਟਰ ਸਟੰਟ ਕਰਦਾ ਸੀ ਕਿ ਮੈਂ ਪੈਸਾ ਕਮਾਇਆ ਹੋਇਆ ਸੀ, ਉਹ ਮੈਂ ਜਦੋਂ ਹੜ੍ਹ ਆਏ ਨੇ ਆਪਣੇ ਪੰਜਾਬ 'ਚ, ਹੜ੍ਹ ਪੀੜਤਾਂ ਤੇ ਲਾਤਾ ਸੀ ਤੇ ਉਹ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਕੋਲ ਕੋਈ ਇਨਕਮ ਨਹੀਂ ਸੀ, ਸਾਧਨ ਹੀ ਨਹੀਂ ਸੀ ਕੋਈ ਵੀ, ਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹਨਾ ਉਹ ਰਹਿੰਦੇ ਸੀ ਘਰਾਂ 'ਚ। ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਘਰ ਆਪਾਂ ਬਾਅਦ 'ਚ ਪਾ ਲਾਂਗੇ, ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ। ਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਆਪਾਂ ਨੇ ਇਕੱਠੇ ਕਰੇ ਸੀ ਵੀ ਇੱਧਰ ਕਿਉਂ ਨਾ ਲਾ ਦਈਏ ਆਪਾਂ, ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ। ਅਚਾਨਕ ਹੀ ਸਟੰਟ ਬੰਦ ਹੋ ਗਏ ਤੇ ਸਟੰਟ ਬੰਦ ਹੋ ਗਏ ਬਾਈ, ਕਮਾਈ ਦਾ ਜਿਹੜਾ ਸਾਧਨ ਸੀ ਉਹ ਵੀ ਠੱਪ ਹੋ ਗਿਆ ਤੇ ਹੁਣ ਆਪਣੇ ਨੂੰ 1 ਰੁਪਿਆ ਨਹੀਂ ਜੁੜਦਾ। ਨਾਲ ਤੇ ਆਪਾਂ ਇਹ ਪੇਂਡੂ ਟਰੈਕਟਰ ਮਹਿਕਮਾ ਚੈਨਲ ਆਪਣਾ, ਇਹ ਤੇ ਆਪਾਂ ਚੈਨਲ ਤੇ ਆਪਾਂ ਸਟੰਟਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ, ਆਪਣੇ ਟਰੈਕਟਰ ਰਿਲੇਟਡ ਵੀ ਪਾਉਂਦੇ ਸੀ, ਜੋ ਵੀ ਆਪਣਾ ਕੰਟੈਕਟ ਬਣਦਾ ਸੀ ਵੀ ਜਿੱਥੇ ਜਿੱਥੇ ਜਾਂਦੇ ਸੀ ਆਪਾਂ ਉਹ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਿੰਦੇ ਸੀ। ਹੁਣ ਤਾਂ ਕੁਝ ਨਹੀਂ ਜੁੜ ਰਿਹਾ, ਇੱਕ ਇੱਕ ਇੱਟ ਵੀ ਐਂ ਲੱਗਦਾ ਵੀ ਕਿਵੇਂ ਆਊਗੀ ਇੱਕ ਇੱਟ। ਤੇ ਆਪਦੇ ਪੈਸਿਆਂ ਦੇ ਜਿਨ੍ਹਾਂ ਦੇ ਆਪਾਂ ਵਧੀਆ ਵਧੀਆ ਘਰ ਪਾ ਕੇ ਦਿੱਤੇ ਨੇ, ਮੈਂ ਖੁਦ ਵਜਨ ਦਾ ਕੰਮ ਨਹੀਂ ਕਰਨਾ, ਪਰ ਮੈਂ ਖੁਦ ਵਜਨ ਚੱਕ ਕੇ ਉਹਨਾਂ ਦੇ ਘਰ ਪਵਾਏ ਨੇ। ਵੀਰ, ਕਰਨ ਨੂੰ ਤਾਂ ਮੈਂ ਦਿਹਾੜੀ ਵੀ ਕਰ ਲਾਂ, ਜੇ ਕਰਨ ਦੇ ਆਪਣਾ ਸਰੀਰ ਲਾਇਕ ਹੋਵੇ ਮੈਂ ਦਿਹਾੜੀ ਕਰ ਲਾਂ, ਮੇਰੀ ਮੈਡੀਸ਼ਨ ਚੱਲਦੀ ਹੈਗੀ ਤੇ ਨਾ ਮੈਂ ਵਜਨ ਦਾ ਕੰਮ ਕਰ ਸਕਦਾ ਤੇ ਨਾ ਮੈਂ ਗਰਦੇ ਗੱਪੇ ਦਾ ਕੰਮ ਕਰ ਸਕਦਾ। ਕਰੋਨਾ ਟਾਈਮ ਤੇ ਮੈਨੂੰ ਨਾ ਬਲੱਡ ਦੀਆਂ ਉਲਟੀਆਂ ਲੱਗ ਗਈਆਂ ਸੀ, ਮੈਂ ਖੁਦ ਲੋੜਵੰਦ ਹੋ ਰਿਹਾ। ਮੇਰੀ ਹੱਥ ਬੰਨ੍ਹ ਕੇ ਬਈ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਬਾਂਹ ਫੜ ਲਓ ਔਖੇ ਟਾਈਮ। ਮੰਗਣਾ ਵੀਰ ਬਹੁਤ ਔਖਾ ਯਾਰ, ਥੋੜ੍ਹਾ ਆਹ ਅੰਦਰੋਂ ਹਨਾ।
ਟਰੈਕਟਰ ਸਟੰਟ ਕਰਕੇ ਲੱਖਾਂ ਦੀ ਕਮਾਈ ਕੀਤੀ ਤੇ ਹੜ੍ਹ ਪੀੜਤਾਂ ਲਈ ਮਸੀਹਾ ਬਣਿਆ। ਪਿਛਲੇ ਸਾਲ ਜਦੋਂ ਹੜ੍ਹਾਂ ਨੇ ਮਾਰ ਮਾਰੀ ਤਾਂ ਇਸ ਟਰੈਕਟਰ ਸਟੰਟਮੈਨ ਨੇ ਆਪਣੀ ਸਾਰੀ ਕਮਾਈ ਹੜ੍ਹ ਪੀੜਤਾਂ ਲਈ ਲਾ ਦਿੱਤੀ। ਹੜ੍ਹ ਪੀੜਤ ਲੋਕਾਂ ਦੇ ਘਰ ਬਣਵਾਏ, ਪਰ ਅੱਜ ਇਹ ਨੌਜਵਾਨ ਬੇਰੁਜ਼ਗਾਰ ਹੈ। ਟਰੈਕਟਰ ਸਟੰਟ ਬੈਨ ਹੋਣ ਨਾਲ ਨੌਜਵਾਨ ਦੀ ਕਮਾਈ ਬੰਦ ਹੋ ਗਈ ਤੇ ਜੋ ਪਹਿਲਾਂ ਕਮਾਇਆ ਸੀ ਉਹ ਸਾਰਾ ਕੁਝ ਹੜ੍ਹ ਪੀੜਤਾਂ ਲਈ ਲਾ ਦਿੱਤਾ।
ਵੀਰ, ਮੈਂ ਟਰੈਕਟਰ ਸਟੰਟ ਕਰਦਾ ਸੀ ਤੇ ਹੁਣ ਟਰੈਕਟਰ ਸਟੰਟ ਬੰਦ ਹੋ ਗਏ ਤੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਟਰੈਕਟਰ ਸਟੰਟ ਦੀ ਕਮਾਈ ਤੋਂ ਹੀ ਚੱਲਦਾ ਸੀ। ਵਧੀਆ ਇਨਕਮ ਮੈਂ ਕਰਦਾ ਸੀ, ਗਾਣਿਆਂ 'ਚ, ਕਬੱਡੀਆਂ ਕਬੱਡੀਆਂ ਦੇ ਮੇਲੇ ਮੈਂ ਲਾਉਂਦਾ ਹੁੰਦਾ ਸੀ ਤੇ ਜਿੱਥੋਂ ਦੀ ਆਪਣੀ ਬੁਕਿੰਗ ਆ ਜਾਏ ਮੈਂ ਟਰੈਕਟਰ ਸਟੰਟ ਕਰਨ ਤੁਰ ਜਾਂਦਾ ਸੀ। ਤੇ ਹੁਣ ਬਾਈ ਸਟੰਟ ਬੰਦ ਹੋ ਗਏ ਤੇ ਬਾਕੀ ਸਟੰਟਾਂ ਨਾਲ ਜਿੰਨਾ ਕੁ ਮੈਂ ਪੈਸਾ ਕਮਾਇਆ ਹੋਇਆ ਸੀਗਾ ਉਹ ਮੈਂ ਜਦੋਂ ਹੜ੍ਹ ਆਏ ਨੇ ਆਪਣੇ ਪੰਜਾਬ 'ਚ, ਹੜ੍ਹ ਪੀੜਤਾਂ 'ਤੇ ਲਾਤਾ ਸੀ। 13 ਕੁ ਦਿਨ ਆਪਾਂ ਨੇ ਲੰਗਰ ਲਾਇਆ ਤੇ ਬਾਕੀ ਜਿਹੜੇ ਘਰ ਡਿੱਗ ਗਏ ਸੀ ਉਦੋਂ ਹੜ੍ਹ ਪੀੜਤਾਂ ਵੇਲੇ ਪਾਣੀ ਪੈ ਪੈ ਕੇ, ਤੇ ਉਹ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਕੋਲ ਕੋਈ ਇਨਕਮ ਨਹੀਂ ਸੀ, ਸਾਧਨ ਹੀ ਨਹੀਂ ਸੀ ਕੋਈ ਵੀ, ਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹਨਾ ਉਹ ਰਹਿੰਦੇ ਸੀ ਘਰਾਂ 'ਚ। ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਘਰ ਆਪਾਂ ਬਾਅਦ 'ਚ ਪਾ ਲਾਂਗੇ, ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ। ਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਆਪਾਂ ਨੇ ਇਕੱਠੇ ਕਰੇ ਸੀ ਵੀ ਇੱਧਰ ਕਿਉਂ ਨਾ ਲਾ ਦਈਏ ਆਪਾਂ, ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ, ਵੀ ਕੋਈ ਨਹੀਂ ਆਪਾਂ ਸਾਲ ਲੇਟ ਪਾ ਲਾਂਗੇ, ਮਿਹਨਤ ਕਰ ਰਹੇ ਹਾਂ ਹੋਰ ਕਰ ਲਾਂਗੇ। ਤੇ ਉੱਧਰੋਂ ਤਾਂ ਵੀਰ ਆਪਾਂ ਨੇ ਸਾਰਾ 8 ਲੱਖ ਰੁਪਈਏ ਤਕਰੀਬਨ ਆਪਾਂ ਹੜ੍ਹ ਪੀੜਤਾਂ 'ਤੇ ਲਾਤਾ, ਹੜ੍ਹ ਪੀੜਤ ਪਰਿਵਾਰਾਂ 'ਤੇ ਲਾਤਾ ਤੇ ਅਚਾਨਕ ਹੀ ਸਟੰਟ ਬੰਦ ਹੋ ਗਏ।
ਤੇ ਸਟੰਟ ਬੰਦ ਹੋ ਗਏ ਬਾਈ, ਕਮਾਈ ਦਾ ਜਿਹੜਾ ਸਾਧਨ ਸੀ ਉਹ ਵੀ ਠੱਪ ਹੋ ਗਿਆ ਤੇ ਹੁਣ ਆਪਣੇ ਨੂੰ 1 ਰੁਪਈਆ ਨਹੀਂ ਜੁੜਦਾ। ਤੇ ਇੰਨੇ ਪੈਸੇ ਜਿਹੜੇ ਮੈਂ ਇਕੱਠੇ ਕਰੇ ਸੀ ਆਪਦੇ ਘਰ ਵਾਸਤੇ, ਉਹ ਮੈਂ ਸਾਰੇ ਲਾ
ਬੇਰੁਜ਼ਗਾਰ ਨੌਜਵਾਨ ਅਮਨਦੀਪ ਦੀ ਸਿਹਤ ਵੀ ਠੀਕ ਨਹੀਂ ਹੈ ਤੇ ਇਸੇ ਲਈ ਪੰਜਾਬੀਆਂ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਔਖੇ ਵੇਲੇ ਪੰਜਾਬੀਓ ਬਾਂਹ ਫੜ ਲਓ।
ਨਹੀਂ ਹੈਗਾ। ਕਿਸੇ ਤੋਂ ਮੰਗਣਾ ਬਹੁਤ ਔਖਾ ਹੈਗਾ ਤੇ ਮੰਗਣਾ ਸੌਖਾ ਨਹੀਂ ਹੈਗਾ। ਆਪਾਂ ਨੂੰ ਇਹ ਸੀ ਵੀ ਆਪਦਾ ਕੰਮ ਜੇ ਆਪੇ ਦੁਬਾਰੇ ਚੱਲ ਪਏ, ਪਰ ਨਹੀਂ ਚੱਲਿਆ। ਹੁਣ ਮਜਬੂਰੀ ਬਣ ਗਈ ਬਈ, ਹੁਣ ਘਰ ਦਾ ਖਰਚਾ ਵੀ ਔਖਾ ਤੇ ਘਰ ਤਾਂ ਤੁਹਾਨੇ ਦੇਖ ਹੀ ਲਿਆ, ਮੇਰੀ ਛੱਤ ਤਾਂ ਡਿੱਗਣ ਵਾਲੀ ਆ।
ਸਿੱਧੂ ਮੂਸੇਵਾਲੇ ਨਾਲ ਤੁਹਾਡੀ ਮੁਲਾਕਾਤ ਕਦੋਂ ਹੋਈ?
ਉਹ ਬਾਈ ਨੂੰ ਤਾਂ ਮੈਂ ਮਿਲਦੀ ਰਹਿੰਦਾ ਸੀ, ਜਾਂਦੀ ਰਹਿੰਦਾ ਸੀ, ਉਹਨਾਂ ਨਾਲ ਤਾਂ ਮੇਰਾ ਵਾਹਵਾ ਰਾਬਤਾ ਰਿਹਾ ਹੈਗਾ। ਤੇ ਬਾਕੀ ਗਾਣੇ ਦਾ ਵੀ ਸਾਡਾ ਪਲਾਨ ਚੱਲ ਰਿਹਾ ਸੀ। ਬਾਈ ਕਹਿੰਦਾ ਸੀ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ, ਸਟੰਟ ਕਰਨਾ ਸੀ ਬਾਈ ਨਾਲ ਗਾਣੇ 'ਚ। ਕਹਿੰਦਾ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ। ਵੋਟਾਂ ਤੋਂ ਬਾਅਦ ਵੀਰ 29 ਮਈ ਐਸੀ ਆਈ, ਉਹਨੇ ਵੀ ਸਾਰਾ ਕੁਝ, ਉਦੋਂ ਮਨ ਟੁੱਟਿਆ। ਉਹ ਤੋਂ ਬਾਅਦ ਤਾਂ ਮੇਰਾ ਵੀਰ 84374 47736, 84374 47736। ਤੇ ਮੈਂ ਵੀਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਨਾ, ਕਿਸੇ ਟਾਈਮ ਮੈਂ ਜਿਹੜਿਆਂ ਨੂੰ ਲੋੜਵੰਦ ਸੀ ਇਹ, ਉਹਨਾਂ ਦੇ ਮੈਂ ਕੰਮ ਆਇਆ। ਅੱਜ ਮੈਂ ਖੁਦ ਲੋੜਵੰਦ ਹੋ ਰਿਹਾ, ਅੱਜ ਮੈਂ ਖੁਦ ਲੋੜਵੰਦ ਹੋ ਰਿਹਾ। ਮੇਰੀ ਹੱਥ ਬੰਨ੍ਹ ਕੇ ਬਈ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਬਾਂਹ ਫੜ ਲਓ ਔਖੇ ਟਾਈਮ।
ਠੀਕ।
ਅਮਨਦੀਪ ਨੇ ਕਈ ਫਿਲਮਾਂ ਤੇ ਗਾਣਿਆਂ 'ਚ ਸਟੰਟ ਕੀਤੇ ਨੇ। ਸਿੱਧੂ ਮੂਸੇਵਾਲਾ ਤੇ ਗੁਲਾਬ ਸਿੱਧੂ ਵਰਗੇ ਕਲਾਕਾਰਾਂ ਨਾਲ ਕੰਮ ਕੀਤਾ ਹੈ ਤੇ ਇਹਨਾਂ ਫਿਲਮਾਂ ਤੇ ਗਾਣਿਆਂ 'ਚ ਸਟੰਟ ਕਰਕੇ ਕਮਾਈ ਕੀਤੀ ਸੀ ਤੇ ਉਹ ਲੋਕਾਂ ਦੀ ਮਦਦ ਲਈ ਲਾਈ ਹੈ। ਸੰਗਰੂਰ ਤੋਂ ਤਜਿੰਦਰ ਕੁਮਾਰ ਦੀ ਰਿਪੋਰਟ, ਸਪੋਕਸਮੈਨ ਟੀਵੀ।